ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ GK questions on ਬਿਜਲੀ ਦੇ ਝਟਕਿਆਂ ਤੇ ਬਿਜਲੀ ਨਾਲ ਸਬੰਧਤ। ਸਵਾਲ ਪਹਿਲਾ, ਬਿਜਲੀ ਦੇ ਉਪਕਰਨਾਂ ਤੇ ਲੱਗੀ ਅੱਗ ਨੂੰ ਬੁਝਾਉਣ ਲਈ ਕਿਸ ਕਿਸਮ ਦੇ ਅੱਗ ਬੁਝਾਊ ਯੰਤਰ ਦੀ ਵਰਤੋਂ ਕੀਤੀ ਜਾਂਦੀ ਹੈ? ਹੈਲੋਨ ਟਾਈਪ ਕਾਰਬਨ ਡਾਈਆਕਸਾਈਡ। ਸਵਾਲ ਦੂਜਾ, ਮਨੁੱਖੀ ਸਰੀਰ ਨੂੰ ਬਿਜਲੀ ਦਾ ਝਟਕਾ ਕਦੋਂ ਲੱਗਦਾ ਹੈ? ਜਦੋਂ ਕਰੰਟ ਸਰੀਰ ਵਿੱਚੋਂ ਲੰਘਦਾ ਹੈ। ਸਵਾਲ ਤੀਜਾ, ਬਿਜਲੀ ਦੇ ਸਰਕਟਾਂ ਅਤੇ ਉਪਕਰਨਾਂ ਵਿੱਚ ਆਮ ਤੌਰ ਤੇ ਵਰਤੇ ਜਾਣ ਵਾਲੇ ਦੋ ਸੁਰੱਖਿਆ ਉਪਾਅ ਕਿਹੜੇ ਹਨ? ਬਿਜਲੀ ਦਾ ਫਿਊਜ਼ ਅਤੇ ਅਰਥ ਵਾਇਰ ਦੀ ਵਰਤੋਂ। ਸਵਾਲ ਚੌਥਾ, ਬਿਜਲੀ ਦੀ ਸਭ ਤੋਂ ਵਧੀਆ ਚਾਲਕ ਕਿਹੜੀ ਧਾਤ ਹੈ? ਚਾਂਦੀ। ਸਵਾਲ ਪੰਜਵਾਂ, ਬਿਜਲੀ ਦੇ ਕੰਮ ਦੌਰਾਨ ਸੁਰੱਖਿਆ ਲਈ ਕਿਹੜੇ ਨਿੱਜੀ ਸੁਰੱਖਿਆ ਉਪਕਰਨ ਦੀ ਵਰਤੋਂ ਕਰਨੀ ਚਾਹੀਦੀ ਹੈ? ਦਸਤਾਨੇ, ਇਨਸੂਲੇਟਡ ਗਲਵਜ਼। ਸਵਾਲ ਛੇਵਾਂ, ਬਿਜਲੀ ਦੇ ਝਟਕੇ ਤੋਂ ਬਚਾਅ ਲਈ ਫਿਊਜ਼ ਨੂੰ ਹਮੇਸ਼ਾ ਕਿਸ ਤਾਰ ਨਾਲ ਜੋੜਨਾ ਚਾਹੀਦਾ ਹੈ? ਲਾਈਵ ਤਾਰ। ਸਵਾਲ ਸੱਤਵਾਂ, ਇੱਕ ਡਾਇਨਾਮੋ ਕੀ ਪੈਦਾ ਕਰਦਾ ਹੈ? EMF, electromotive force. ਸਵਾਲ ਅੱਠਵਾਂ, ਬਿਜਲੀ ਦੇ ਹੀਟਰ ਵਿੱਚ ਆਮ ਤੌਰ ਤੇ ਕਿਹੜਾ ਤੱਤ ਵਰਤਿਆ ਜਾਂਦਾ ਹੈ? ਚਾਂਦੀ, ਸਿਲਵਰ। ਸਵਾਲ ਨੌਵਾਂ, ਬਿਜਲੀ ਦਾ ਕਰੰਟ ਹਮੇਸ਼ਾ ਕਿੱਥੇ ਜਾਣ ਦੀ ਕੋਸ਼ਿਸ਼ ਕਰਦਾ ਹੈ? ਜ਼ਮੀਨ, ਗਰਾਊਂਡ, ਅਰਥ 'ਚ। ਸਵਾਲ ਦਸਵਾਂ, ਕਿਹੜਾ ਪਦਾਰਥ ਬਿਜਲੀ ਦਾ ਕੁਚਾਲਕ ਹੈ? ਪੇਪਰ। ਸਵਾਲ 11ਵਾਂ, ਇੱਕ ਟਰਾਂਸਫਾਰਮਰ ਦਾ ਕੀ ਕੰਮ ਹੁੰਦਾ ਹੈ?
ਵੋਲਟੇਜ ਨੂੰ ਬਦਲਣਾ, ਘਟਾਉਣਾ ਜਾਂ ਵਧਾਉਣਾ। ਸਵਾਲ 12ਵਾਂ, ਓਵਰਲੋਡਿੰਗ ਜਾਂ ਸ਼ਾਰਟ ਸਰਕਟਿੰਗ ਕਾਰਨ ਕੀ ਹੋ ਸਕਦਾ ਹੈ? ਬਿਜਲੀ ਦੀ ਅੱਗ ਲੱਗ ਸਕਦੀ ਹੈ। ਸਵਾਲ 13ਵਾਂ, ਬਿਜਲੀ ਦੇ ਬੱਲਬ ਦਾ ਫਿਲਾਮੈਂਟ ਕਿਸ ਧਾਤੂ ਦਾ ਬਣਿਆ ਹੁੰਦਾ ਹੈ? ਟੰਗਸਟਨ। ਸਵਾਲ 14ਵਾਂ, ਬਿਜਲੀ ਦੇ ਝਟਕੇ ਲੱਗਣ ਤੇ ਪੀੜਤ ਵਿਅਕਤੀ ਨੂੰ ਸਭ ਤੋਂ ਪਹਿਲਾਂ ਕੀ ਦੇਣਾ ਚਾਹੀਦਾ ਹੈ? ਮੁੱਢਲੀ ਸਹਾਇਤਾ, ਫਸਟ ਐਡ।